Lehragaga ਤੋਂ ਵਿਧਾਇਕ advocate varinder Goyal ਨੂੰ ਪਾਰਟੀ ਵੱਲੋਂ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਬਣਾਏ ਜਾਣ ਤੋਂ ਬਾਅਦ ਅੱਜ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਦਿਖਾਈ ਦੇ ਰਹੀ ਹੈ। ਅੱਜ ਜਦੋਂ advocate varinder Goyal ਚੰਡੀਗੜ੍ਹ ਤੋਂ ਸਹੁੰ ਚੁੱਕਣ ਤੋਂ ਬਾਅਦ ਪਹਿਲੀ ਵਾਰ ਆਪਣੇ ਹਲਕੇ lehragaga ਆ ਰਹੇ ਸੀ, ਤਾਂ ਛਾਜਲੀ ਦੇ ਵਿੱਚ ਉਹਨਾਂ ਦਾ ਆਪ ਵਰਕਰਾਂ ਵੱਲੋਂ ਭਾਰੀ ਸਵਾਗਤ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸਰਦਾਰ ਪੈਲਸ ਛਾਜਲੀ ਵਿਖੇ advocate varinder Goyal ਦਾ ਮੰਤਰੀ ਬਣਨ ਤੇ ਉਹਨਾਂ ਨੂੰ ਉਹਨਾਂ ਦੇ ਮੰਤਰੀ ਬਣਨ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ ਨੇ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। advocate varinder Goyal ਮੰਤਰੀ ਬਣਨ ਤੋਂ ਪਹਿਲੀ ਵਾਰ ਅੱਜ ਛਾਜਲੀ ਆਏ ਹਨ ਅਤੇ ਇਹ ਆਪਣੇ ਹਲਕੇ, ਆਪਣੇ ਘਰ lehragaga ਜਾ ਰਹੇ ਸੀ, ਤਾਂ ਉਸ ਤੋਂ ਛਾਜਲੀ ਜਦੋਂ ਪਹੁੰਚੇ ਤਾਂ ਉੱਥੇ ਵਰਕਰ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ।
ਕਿ ਐਡੀ ਵੱਡੀ ਜ਼ਿੰਮੇਵਾਰੀ ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਾਈ ਹੈ, ਤਾਂ ਇਹ ਹੁੰਦਾ ਵੀ ਹੁਣ ਐਡੀ ਵੱਡੀ ਜ਼ਿੰਮੇਵਾਰੀ ਉਹਨਾਂ ਨੇ ਪਾਤੀ ਵੀ ਇਹਨੂੰ ਸਹੀ ਢੰਗ ਦੇ ਨਾਲ ਨਿਭਾ ਸਕੀਏ, ਇਹੀ ਉਥਲ ਪੁਥਲ ਹੈ ਮਨ ਦੇ ਵਿੱਚ। ਪਰ ਮੈਨੂੰ ਪੂਰਨ ਯਕੀਨ ਆ ਕਿ ਜਿਸ ਤਰੀਕੇ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਚੱਲ ਰਹੀ ਹੈ, ਲੋਕਾਂ ਦੇ ਭਲੇ ਦੇ ਕੰਮ ਕਰ ਰਹੀ ਹੈ, ਤਾਂ ਉਹ ਅਸੀਂ ਸਾਰੇ ਕੰਮ ਉਸੇ ਤਰ੍ਹਾਂ ਜਾਰੀ ਰੱਖ ਕੇ, ਜਿਸ ਤਰ੍ਹਾਂ ਪਾਈਪਲਾਈਨ ਦੀ ਗੱਲ ਕੀਤੀ ਹੈ, ਤਾਂ ਮੈਂ ਰਾਤ ਮੰਤਰੀ ਬਣਿਆ, ਸਵੇਰੇ ਮੈਂ ਅਫਸਰਾਂ ਨਾਲ ਮੀਟਿੰਗ ਕੀਤੀ ਹੈ ਤੇ ਬਹੁਤ ਬੁਰੇ ਹਾਲਾਤ ਨੇ ਪੰਜਾਬ ਦੇ। 100% ਪਾਣੀ ਦਾ 68% ਵਰਤਿਆ ਜਾ ਰਿਹਾ, ਉਸੇ ਪਾਣੀ ਦੇ ਤੇ ਲੋਕਾਂ ਦੇ ਕਤਲ ਹੋ ਜਾਂਦੇ ਨੇ ਇੱਕ ਇੱਕ ਮਿੰਟ ਪਿੱਛੇ, ਤੇ ਧਿਆਨ ਹੀ ਕਿਸੇ ਨੇ ਨਹੀਂ ਦਿੱਤਾ। ਸੋ ਇਹ ਸਾਰਾ ਅਸੀਂ ਕਰਕੇ ਦੇਵਾਂਗੇ, ਲੋਕ ਖੁਦ ਮਹਿਸੂਸ ਕਰਨਗੇ। ਜਿਵੇਂ ਲਹਿਰੇ ਹਲਕੇ ਦੇ ਵਿੱਚ 18,000 ਏਕੜ ਜ਼ਮੀਨ ਨੂੰ ਪਾਣੀ ਜਿਹੜਾ ਪਿਛਲੇ 38 ਸਾਲਾਂ ਤੇ ਨਹੀਂ ਲੱਗਿਆ ਸੀ, ਉਹ ਅਸੀਂ ਲੱਗਦਾ ਕੀਤਾ।
ਠੀਕ ਹੈ।
ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ।